ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣੀ ਅੱਜ ਦੀ ਇਹ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਜੀ ਦੇ ਚਰਨਾਂ 'ਚ ਬੇਨਤੀ ਆ ਕਿ ਅੱਜ ਦੀ ਇਹ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ, ਕਿਉਂਕਿ ਅੱਜ ਦੀ ਵੀਡੀਓ ਦੀ ਇਹ ਜਾਣਕਾਰੀ ਆਪ ਜੀ ਦੇ ਬਹੁਤ ਕੰਮ ਆਵੇਗੀ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਆ ਕਿ ਸਾਨੂੰ ਸਵੇਰੇ ਉੱਠਦਿਆਂ ਸਾਰ ਭੁੱਲ ਕੇ ਵੀ ਆਹ ਕੁਝ ਕੰਮ ਨਹੀਂ ਕਰਨੇ ਚਾਹੀਦੇ, ਕਿਉਂਕਿ ਸਵੇਰੇ ਸਵੇਰ ਕੀਤੇ ਹੋਏ ਇਹ ਕੰਮਾਂ ਦਾ ਸਾਡੇ ਤਨ ਅਤੇ ਮਨ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ, ਬਲਕਿ ਸਾਡੇ ਪੂਰੇ ਦਿਨ ਦੇ ਕੰਮਾਂ ਕਾਰਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਂਦਾ ਹੈ। ਸੋ ਇਹ ਕੰਮ ਕਿਹੜੇ ਆ, ਕਿੰਜ ਸਾਡੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਆ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਆਪ ਜੀ ਬਿਨਾਂ ਸਕਿਪ ਕੀਤਿਆਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਜੀ। ਤੇ ਜੇ ਵੀਡੀਓ ਦੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ, ਫਿਰ ਤੁਸੀਂ ਇਹਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ, ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ। ਅਤੇ ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਦਿਆ ਕਰੋ। ਤਾਂ ਫਿਰ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਵੀ ਜਦੋਂ ਆਪਾਂ ਸਵੇਰੇ ਸਵੇਰ ਉੱਠਦੇ ਹਾਂ, ਅੱਖ ਖੁੱਲਦੀ ਆ, ਉਦੋਂ ਸਾਨੂੰ ਸਭ ਤੋਂ ਪਹਿਲਾਂ ਕੰਮ ਕਿਹੜਾ ਕਰਨਾ ਚਾਹੀਦਾ ਹੈ? ਕਿਉਂਕਿ ਸੰਗਤ ਜੀ, ਇਹ ਗੱਲ ਤਾਂ ਸਾਨੂੰ ਵਾਰ-ਵਾਰ ਸਮਝਾਈ ਜਾਂਦੀ ਆ ਕਿ ਸਵੇਰ ਦਾ ਵੇਲਾ ਸਾਡੇ ਪੂਰੇ ਦਿਨ ਨੂੰ ਪ੍ਰਭਾਵਿਤ ਕਰਦਾ ਹੈ। ਜਿੱਦਾਂ ਦੀ ਸਾਡੇ ਦਿਨ ਦੀ ਸ਼ੁਰੂਆਤ ਹੋਵੇਗੀ, ਸਾਡਾ ਪੂਰਾ ਦਿਨ ਵੀ ਉਦਾਂ ਦਾ ਹੀ ਲੰਘੇਗਾ। ਇਸ ਕਰਕੇ ਆਪਣੇ ਦਿਨ ਦੀ ਸ਼ੁਰੂਆਤ ਨੂੰ ਵਧੀਆ ਬਣਾਉਣਾ ਹੈ, ਸੋਹਣਾ ਬਣਾਉਣਾ ਹੈ, ਤਾਂ ਜੋ ਸਾਡਾ ਪੂਰਾ ਦਿਨ ਸੋਹਣਾ ਲੰਘੇ। ਆਪਣੇ ਦਿਨ ਦੀ ਸ਼ੁਰੂਆਤ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਕਰਨੀ ਆ, ਉਹਨਾਂ ਦੀ ਭਜਨ ਬੰਦਗੀ ਤੋਂ ਕਰਨੀ ਆ, ਮਾਲਕ ਦੇ ਸ਼ੁਕਰਾਨੇ ਤੋਂ ਕਰਨੀ ਆ। ਆਪਣੇ ਦਿਨ ਦੀ ਸ਼ੁਰੂਆਤ ਪੂਰੀ ਚੜ੍ਹਦੀ ਕਲਾ ਦੇ ਨਾਲ ਕਰਨੀ ਆ, ਤਾਂ ਜੋ ਸਾਡਾ ਪੂਰਾ ਦਿਨ ਹੀ ਚੜ੍ਹਦੀ ਕਲਾ ਦੇ ਵਿੱਚ ਬੀਤੇ। ਤਾਂ ਇਹਦੇ ਲਈ ਜਦੋਂ ਅੱਖ ਖੁੱਲਦੀ ਆ, ਭਾਵੇਂ ਤੁਸੀਂ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਰਹੇ ਹੋ, ਭਾਵੇਂ ਤੁਸੀਂ ਲੇਟ ਉੱਠਦੇ ਹੋ, ਬਸ ਧਿਆਨ ਇੰਨਾ ਰੱਖੋ ਕਿ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਸਾਡੇ ਮੁਖ ਦੇ ਵਿੱਚੋਂ ਉਹ ਪਰਮ ਪਿਤਾ ਪਰਮਾਤਮਾ ਦਾ ਨਾਮ ਨਿਕਲੇ। ਤੁਸੀਂ ਜਿਸ ਵੀ ਨਾਮ ਦੇ ਨਾਲ ਪਰਮ ਪਿਤਾ ਪਰਮਾਤਮਾ ਜੀ ਨੂੰ ਯਾਦ ਕਰਦੇ ਹੋ, ਜੋ ਵੀ ਨਾਮ ਜਪਦੇ ਹੋ, ਉਹ ਨਾਮ ਜਪਣਾ ਹੈ। ਸਿੱਖ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੁਰਮੰਤਰ ਦਿੱਤਾ ਹੈ, ਮੂਲ ਮੰਤਰ ਦਿੱਤਾ ਹੈ। ਤਾਂ ਅੱਖ ਖੁੱਲਦਿਆਂ ਸਾਰ ਬਿਸਤਰ ਤੇ ਬੈਠਿਆਂ ਬੈਠਿਆਂ ਗੁਰਮੰਤਰ ਜਪ ਲਓ, ਭਾਵ ਕਿ ਵਾਹਿਗੁਰੂ ਜੀ ਦਾ ਨਾਮ ਜਪ ਲਓ, ਭਾਵੇਂ ਮੂਲ ਮੰਤਰ ਜੀ ਦਾ ਜਾਪ ਕਰ ਲਓ। ਫਿਰ ਮਾਲਕ ਦੇ ਵੱਲੋਂ ਦਿੱਤੀਆਂ ਹੋਈਆਂ ਦਾਤਾਂ ਦਾ ਸ਼ੁਕਰਾਨਾ ਕਰਨਾ। ਸਵੇਰੇ ਸਵੇਰ ਜਦੋਂ ਆਪਾਂ ਸ਼ੁਕਰਾਨਾ ਕਰਦੇ ਹਾਂ ਤਾਂ ਸਾਡਾ ਮਨ ਸਵੇਰੇ ਸਵੇਰ ਹੀ ਸਬਰ ਸੰਤੋਖ ਦੇ ਨਾਲ ਭਰ ਜਾਂਦਾ ਏ। ਅਸੀਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ।
ਸਾਡੇ ਅੰਦਰ ਦੇ ਗਿਲੇ ਸ਼ਿਕਵੇ ਸ਼ਿਕਾਇਤਾਂ ਮੁੱਕ ਜਾਂਦੀਆਂ ਨੇ। ਸੋ ਇਸ ਕਰਕੇ ਸਵੇਰੇ ਉੱਠਦਿਆਂ ਸਾਰ ਪਰਮਪਿਤਾ ਪਰਮਾਤਮਾ ਜੀ ਦਾ ਦਿੱਤੀਆਂ ਹੋਈਆਂ ਦਾਤਾਂ ਦੇ ਲਈ ਸ਼ੁਕਰਾਨਾ ਜ਼ਰੂਰ ਕਰਨਾ ਚਾਹੀਦਾ ਹੈ। ਸ਼ੁਕਰਾਨਾ ਕਰਕੇ ਹੀ ਸਾਨੂੰ ਪਤਾ ਲੱਗਦਾ ਹੈ ਕਿ ਵਾਹਿਗੁਰੂ ਜੀ ਨੇ ਸਾਡੇ ਉੱਤੇ ਕਿੰਨੀ ਕਿਰਪਾ ਕੀਤੀ ਆ, ਸਾਨੂੰ ਕਿੰਨੀਆਂ ਦਾਤਾਂ ਦੇ ਕੇ ਨਵਾਜਿਆ ਹੈ। ਫਿਰ ਉਸ ਤੋਂ ਬਾਅਦ ਕਹਿੰਦੇ ਆਪਣਾ ਪੈਰ ਭੁੰਜੇ ਜ਼ਮੀਨ ਤੇ ਪਾਉਣਾ ਚਾਹੀਦਾ ਹੈ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰੋ ਤੇ ਇਸ਼ਨਾਨ ਕਰਨ ਤੋਂ ਬਾਅਦ ਜੋ ਵੀ ਤੁਹਾਡਾ ਨਿੱਤ ਦਾ ਨੇਮ ਆ, ਜੋ ਵੀ ਤੁਸੀਂ ਗੁਰਬਾਣੀ ਦਾ ਪਾਠ ਕਰਦੇ ਹੋ, ਭਾਵੇਂ ਪੰਜਾਂ ਬਾਣੀਆਂ ਦਾ ਪਾਠ, ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਦਾ ਇੱਕ ਪਾਠ ਕਰਦੇ ਹੋ, ਦੋ ਪਾਠ ਕਰਦੇ ਹੋ, ਜੋ ਵੀ ਤੁਹਾਡਾ ਨਿੱਤ ਦਾ ਨੇਮ ਆ ਉਹ ਕਰੋ। ਪਰ ਸਵੇਰੇ ਉੱਠਦਿਆਂ ਸਾਰ ਆਪਣੇ ਦਿਨ ਦੀ ਸ਼ੁਰੂਆਤ ਉਹ ਪਰਮਪਿਤਾ ਪਰਮਾਤਮਾ ਦੇ ਨਾਮ ਤੋਂ ਕਰੋ, ਗੁਰੂ ਦੇ ਗਿਆਨ ਅਤੇ ਧਿਆਨ ਤੋਂ ਕਰੋ। ਫਿਰ ਉਸ ਤੋਂ ਬਾਅਦ ਇਸ਼ਨਾਨ ਕਰੋ ਤੇ ਇਸ਼ਨਾਨ ਕਰਨ ਤੋਂ ਬਾਅਦ ਆਪਣੇ ਆਪ ਨੂੰ ਪੋਜ਼ਿਟਿਵ ਮੈਸੇਜ ਦੇਣੇ ਆ, ਮਤਲਬ ਚੰਗੇ ਚੰਗੇ ਵਿਚਾਰ ਆਪਣੇ ਮਨ ਵਿੱਚ ਭਰਨੇ ਆ, ਆਪਣੇ ਆਪ ਦੇ ਨਾਲ ਚੰਗੀਆਂ ਚੰਗੀਆਂ ਗੱਲਾਂ ਕਰਨੀਆਂ ਨੇ। ਕਹਿੰਦੇ ਸਵੇਰੇ ਉੱਠਦਿਆਂ ਸਾਰ ਉਹ ਮੈਸੇਜ ਆਪਣੇ ਮਨ ਨੂੰ ਦਿਓ ਜੋ ਤੁਸੀਂ ਕੰਮ ਪੂਰੇ ਦਿਨ ਦੇ ਵਿੱਚ ਕਰਨਾ ਚਾਹੁੰਦੇ ਹੋ ਜਾਂ ਜੋ ਵੀ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਪ੍ਰਾਪਤ ਕਰਨਾ ਚਾਹੁੰਦੇ ਹੋ। ਤਾਂ ਸਵੇਰੇ ਸਵੇਰ ਆਪਣੇ ਆਪ ਨੂੰ ਚੰਗੇ ਚੰਗੇ ਮੈਸੇਜ ਦੇਣੇ ਆ। ਭੁੱਲ ਕੇ ਵੀ ਕਦੇ ਕੋਈ ਨਿਰਾਸ਼ਾਵਾਦੀ, ਕੋਈ ਨੈਗੇਟਿਵ ਵਿਚਾਰ ਸਾਡੇ ਮਨ ਅੰਦਰ ਨਹੀਂ ਜਾਣਾ ਚਾਹੀਦਾ, ਕਿਉਂਕਿ ਜੇਕਰ ਇੱਕ ਵਾਰ ਸਾਡਾ ਮਨ ਉਦਾਸ ਹੋ ਗਿਆ, ਕਿਸੇ ਪ੍ਰਕਾਰ ਦੀ ਕੋਈ ਚਿੰਤਾ, ਫਿਕਰ, ਕੋਈ ਟੈਨਸ਼ਨ ਸਾਡੇ ਮਨ ਵਿੱਚ ਆ ਗਈ, ਸਾਡੇ ਦਿਮਾਗ ਵਿੱਚ ਆ ਗਈ, ਤਾਂ ਫਿਰ ਪੂਰਾ ਦਿਨ ਇਸੇ ਤਰ੍ਹਾਂ ਹੀ ਟੈਨਸ਼ਨ ਦੇ ਵਿੱਚ ਬੀਤੇਗਾ। ਸਵੇਰੇ ਸਵੇਰ ਦਾ ਸਮਾਂ ਸਾਡੇ ਲਈ ਬਹੁਤ ਮਾਇਨੇ ਰੱਖਦਾ ਏ। ਇਸ ਕਰਕੇ ਸਵੇਰੇ ਸਵੇਰ ਆਪਣੇ ਮਨ ਨੂੰ ਸ਼ਾਂਤ ਰੱਖੋ, ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਨਾਲ ਭਰ ਕੇ ਰੱਖੋ, ਆਪਣੇ ਮਨ ਨੂੰ ਪਰਮਪਿਤਾ ਪਰਮਾਤਮਾ ਜੀ ਦੇ ਸ਼ੁਕਰਾਨੇ ਦੇ ਨਾਲ ਭਰ ਕੇ ਰੱਖੋ, ਤਾਂ ਫਿਰ ਪੂਰਾ ਦਿਨ ਬਹੁਤ ਸੋਹਣਾ ਲੰਘੇਗਾ। ਕਿਉਂਕਿ ਪਰਮਪਿਤਾ ਪਰਮਾਤਮਾ ਜੀ ਦਾ ਨਾਮ ਸਾਡੇ ਮਨ ਨੂੰ ਮਜ਼ਬੂਤ ਬਣਾਉਂਦਾ ਹੈ, ਤਾਕਤਵਰ ਬਣਾਉਂਦਾ ਹੈ, ਸ਼ਾਂਤ ਰੱਖਦਾ ਹੈ। ਪਰ ਸੰਗਤ ਜੀ, ਕੁਝ ਲੋਕਾਂ ਦਾ ਸੁਭਾਅ ਹੁੰਦਾ ਕਿ ਉਹ ਸਵੇਰੇ ਉੱਠਦਿਆਂ ਸਾਰ ਹੀ ਸਭ ਤੋਂ ਪਹਿਲਾਂ ਆਪਣਾ ਮੂੰਹ ਧੋਂਦੇ ਆ, ਹੱਥ ਪੈਰ ਧੋਂਦੇ ਆ ਜਾਂ ਬਰੱਸ਼ ਕਰਦੇ ਆ, ਆਪਣਾ ਚਿਹਰਾ ਸ਼ੀਸ਼ੇ ਵਿੱਚ ਦੇਖਦੇ ਆ। ਇਹ ਕੰਮ ਕਰਨ ਦੇ ਵਿੱਚ ਕੋਈ ਹਰਜ ਨਹੀਂ ਆ, ਕਰਨਾ ਚਾਹੀਦਾ ਹੈ, ਪਰ ਇਹਦਾ ਤਰੀਕਾ ਸਹੀ ਹੋਵੇ। ਕਈ ਲੋਕ ਸਵੇਰੇ ਸਵੇਰ ਸ਼ੀਸ਼ੇ ਵਿੱਚ ਆਪਣਾ ਚਿਹਰਾ ਦੇਖ ਕੇ ਆਪਣੇ ਚਿਹਰੇ ਵਿੱਚੋਂ ਹੀ ਕਈ ਤਰ੍ਹਾਂ ਦੇ ਨੁਕਸ ਕੱਢਣੇ ਸ਼ੁਰੂ ਕਰ ਦਿੰਦੇ ਆ, ਪਰ ਇਹ ਕੰਮ ਨਹੀਂ ਕਰਨਾ। ਸੰਗਤ ਜੀ, ਕਈ ਲੋਕ ਕਹਿ ਦਿੰਦੇ ਆ ਵੀ ਲੋਕ ਸਾਡੀ ਕਦਰ ਨਹੀਂ ਕਰਦੇ, ਪਰ ਸਭ ਤੋਂ ਵੱਧ ਬੇਕਦਰੀ ਆਪਾਂ ਖੁਦ ਆਪਣੇ ਆਪ ਦੀ ਕਰਦੇ ਹਾਂ ਜਦੋਂ ਅਸੀਂ ਆਪਣੀ ਤੁਲਨਾ ਕਿਸੇ ਦੂਸਰੇ ਇਨਸਾਨ ਦੇ ਨਾਲ ਕਰਦੇ ਹਾਂ।
ਭਾਵੇਂ ਅਸੀਂ ਸਰੀਰਕ ਬਣਤਰ ਨੂੰ ਲੈ ਕੇ ਆਪਣੀ ਤੁਲਨਾ ਕਿਸੇ ਦੇ ਨਾਲ ਕਰੀਏ, ਭਾਵੇਂ ਆਪਣੇ ਕੰਮਕਾਰ ਨੂੰ ਲੈ ਕੇ, ਭਾਵੇਂ ਕਿਸਮਤ ਨੂੰ ਲੈ ਕੇ। ਸੋ ਸਵੇਰੇ ਉੱਠਦਿਆਂ ਸਾਰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ। ਕਿਸੇ ਪ੍ਰਕਾਰ ਦਾ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਸਾਡੇ ਮਨ ਵਿੱਚ ਨਹੀਂ ਹੋਣੀ ਚਾਹੀਦੀ। ਕਿਸੇ ਦੇ ਪ੍ਰਤੀ ਕੋਈ ਗੁੱਸਾ ਗਿਲਾ ਸਾਡੇ ਮਨ ਦੇ ਵਿੱਚ ਨਹੀਂ ਹੋਣਾ ਚਾਹੀਦਾ। ਕੋਈ ਨੈਗੇਟਿਵ ਵਿਚਾਰ ਸਾਡੇ ਮਨ ਵਿੱਚ ਨਾ ਆਵੇ, ਕਿਸੇ ਪ੍ਰਕਾਰ ਦੀ ਕੋਈ ਉਦਾਸੀ ਪਰੇਸ਼ਾਨੀ ਸਾਡੇ ਮਨ ਦੇ ਵਿੱਚ ਨਾ ਆਵੇ। ਤਾਂ ਇਸ ਆਪਣੇ ਮਨ ਨੂੰ ਇਹਨਾਂ ਚੀਜ਼ਾਂ ਤੋਂ ਬਚਾ ਕੇ ਰੱਖਣਾ ਹੈ, ਕਿਉਂਕਿ ਸਵੇਰੇ ਸਵੇਰ ਜੇ ਇਹ ਸਾਡੇ ਮਨ ਦੇ ਵਿੱਚ ਆ ਗਈਆਂ ਤਾਂ ਇਹਨਾਂ ਨੇ ਪੂਰਾ ਦਿਨ ਸਾਡੇ ਮਨ ਨੂੰ ਅਸ਼ਾਂਤ ਰੱਖਣਾ ਹੈ। ਫਿਰ ਪੂਰਾ ਦਿਨ ਸਾਡਾ ਮਨ ਕਾਹਲਾ ਪਿਆ ਰਹੇਗਾ ਤੇ ਜਦੋਂ ਮਨ ਕਾਹਲਾ ਹੁੰਦਾ ਹੈ ਨਾ, ਫਿਰ ਕੋਈ ਵੀ ਕੰਮ ਆਪਾਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਸਕਦੇ। ਪਰ ਜੇ ਮਨ ਸ਼ਾਂਤ ਹੋਵੇ, ਖੁਸ਼ ਹੋਵੇ, ਚੜ੍ਹਦੀ ਕਲਾ ਦੇ ਵਿੱਚ ਹੋਵੇ, ਤਾਂ ਔਖੇ ਔਖੇ ਕੰਮ ਵੀ ਆਪਾਂ ਸੌਖੇ ਹੀ ਸਹਿਜੇ ਹੀ ਕਰ ਲੈਂਦੇ ਹਾਂ। ਸੋ ਆਪਣੇ ਮਨ ਨੂੰ ਚੜ੍ਹਦੀ ਕਲਾ ਦੇ ਨਾਲ ਭਰ ਕੇ ਰੱਖਣਾ ਹੈ, ਚੰਗੇ ਵਿਚਾਰਾਂ ਦੇ ਨਾਲ ਭਰ ਕੇ ਰੱਖਣਾ ਹੈ। ਤਾਂ ਇਹ ਸਭ ਕੁਝ ਤਾਂ ਹੀ ਹੋਵੇਗਾ ਜਦੋਂ ਅਸੀਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਾਂਗੇ। ਕਈ ਲੋਕ ਸਵੇਰੇ ਉੱਠਦਿਆਂ ਸਾਰ ਹੀ ਆਪਣੇ ਘਰੇਲੂ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਜਾਂ ਪਿਛਲੇ ਬੀਤੇ ਦਿਨ ਦੇ ਕੋਈ ਬਚੇ ਹੋਏ ਕੰਮ ਕਰਨੇ ਸ਼ੁਰੂ ਕਰ ਦਿੰਦੇ ਆ, ਕੋਈ ਆਪਣੇ ਦਫ਼ਤਰ ਦਾ ਕਰਦਾ ਹੈ, ਜਾਂ ਮਤਲਬ ਜੇਕਰ ਨਾਮ ਜਪਣ ਤੋਂ ਇਲਾਵਾ ਤੁਸੀਂ ਕੋਈ ਵੀ ਕੰਮ ਕਰ ਰਹੇ ਹੋ, ਪਹਿਲੀ ਗੱਲ ਤਾਂ ਕੋਸ਼ਿਸ਼ ਕਰਨੀ ਆ ਕਿ ਇਹ ਸਾਰੇ ਕੰਮ ਅਸੀਂ ਪਰਮ ਪਿਤਾ ਪਰਮਾਤਮਾ ਦਾ ਨਾਮ ਜਪਣ ਤੋਂ ਬਾਅਦ ਕਰੀਏ। ਪਰ ਜੇਕਰ ਤੁਹਾਨੂੰ ਬਹੁਤ ਜ਼ਰੂਰੀ ਲੱਗ ਰਹੇ ਆ, ਤੁਹਾਡੇ ਲਈ ਇਹ ਕੰਮ ਕਰਨੇ ਜ਼ਰੂਰੀ ਆ, ਤਾਂ ਫਿਰ ਉਹ ਹਰ ਇੱਕ ਕੰਮ ਨੂੰ ਨਾਮ ਜਪਦਿਆਂ ਹੋਇਆਂ ਕਰੋ। ਨਾਲ ਨਾਲ ਉਹ ਕੰਮ ਕਰੀ ਜਾਓ, ਨਾਲ ਨਾਲ ਮਨ ਵਿੱਚ ਵਾਹਿਗੁਰੂ ਜੀ ਦਾ ਜਾਪ ਚੱਲੇ। ਖਾਸ ਕਰਕੇ ਭੈਣਾਂ ਬੀਬੀਆਂ, ਕਈ ਭੈਣਾਂ ਬੀਬੀਆਂ ਸਵੇਰੇ ਉੱਠਦਿਆਂ ਸਾਰ ਹੀ ਝਾੜੂ ਫੜ ਲੈਂਦੀਆਂ ਨੇ, ਬੋਕਰ ਫੜ ਲੈਂਦੀਆਂ ਨੇ, ਪੂਰੇ ਵਿਹੜੇ ਦੀ ਸਾਫ਼ ਸਫਾਈ ਕਰਦੀਆਂ ਨੇ, ਪੂਰੇ ਘਰ ਦੀ ਸਾਫ਼ ਸਫਾਈ ਕਰਦੀਆਂ ਨੇ। ਸਾਫ਼ ਸਫਾਈ ਕਰਨੀ ਚੰਗੀ ਗੱਲ ਆ, ਪਰ ਸਾਫ਼ ਸਫਾਈ ਕਰਨ ਦਾ ਵੀ ਇੱਕ ਸਮਾਂ ਹੁੰਦਾ ਹੈ। ਦਿਨ ਚੜ੍ਹੇ ਆਪਾਂ ਆਪਣੇ ਘਰ ਦੀ ਸਾਫ਼ ਸਫਾਈ ਕਰਨੀ ਆ, ਤਾਂ ਆਪਾਂ ਵਧੀਆ ਤਰੀਕੇ ਦੇ ਨਾਲ ਕਰ ਪਾਵਾਂਗੇ। ਅਤੇ ਦੂਸਰੀ ਗੱਲ, ਜਿਹੜਾ ਵੇਲਾ ਨਾਮ ਜਪਣ ਦਾ ਹੈ ਉਹ ਆਪਾਂ ਇੱਦਾਂ ਦੇ ਕੰਮਾਂ ਦੇ ਵਿੱਚ ਕਿਉਂ ਲਾਉਣਾ? ਪੂਰਾ ਦਿਨ ਪਿਆ ਹੈ, ਪੂਰੇ ਦਿਨ ਦੇ ਵਿੱਚ ਜਿੰਨੀ ਮਰਜ਼ੀ ਆਪਣੇ ਘਰ ਦੀ ਸਫਾਈ ਰੱਖੋ, ਪਰ ਸਵੇਰ ਦਾ ਵੇਲਾ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਦਾ ਜਾਪ ਕਰਨਾ ਹੈ, ਭਜਨ ਬੰਦਗੀ ਕਰਨੀ ਹੈ। ਹਾਂ, ਜੇਕਰ ਕੋਈ ਜ਼ਰੂਰੀ ਕੰਮ ਹੈ, ਜਿਵੇਂ ਕਈ ਭੈਣਾਂ ਬੀਬੀਆਂ ਨੇ ਆਪਣੇ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਏ, ਕਈ ਭੈਣਾਂ ਖੁਦ ਨੌਕਰੀ ਪੇਸ਼ਾ, ਉਹਨਾਂ ਨੇ ਆਪ ਖੁਦ ਆਪਣੀ ਡਿਊਟੀ ਤੇ ਪਹੁੰਚਣਾ ਜਾਂ ਪਤੀ ਨੂੰ ਭੇਜਣਾ, ਜਾਂ ਘਰ ਦੇ ਵਿੱਚ ਬਜ਼ੁਰਗ ਆ, ਉਹਨਾਂ ਨੂੰ ਸਵੇਰੇ ਸਵੇਰ ਚਾਹ ਪਾਣੀ ਨਾਸ਼ਤਾ ਤਿਆਰ ਕਰਕੇ ਦੇਣਾ ਹੈ। ਮਤਲਬ ਜੇ ਇੱਦਾਂ ਦੇ ਕੰਮ ਕਰਨੇ ਤੁਹਾਡੇ ਲਈ ਜ਼ਰੂਰੀ ਆ, ਤਾਂ ਇਹ ਕੰਮ ਕਰਦਿਆਂ ਹੋਇਆਂ ਵੀ ਨਾਮ ਜਪਣਾ ਹੈ। ਭੋਜਨ ਪ੍ਰਸ਼ਾਦਾ ਤਾਂ ਆਪਾਂ ਦਿਨ ਦੇ ਵਿੱਚ ਜਦੋਂ ਹੀ ਬਣਾਈਏ, ਮਹਾਂਪੁਰਖ ਜੀ ਕਹਿੰਦੇ ਉਦੋਂ ਹੀ ਪਰਮਾਤਮਾ ਦਾ ਨਾਮ ਜਪਦੇ ਹੋਏ ਬਣਾਓ, ਤਾਂ ਉਹ ਭੋਜਨ ਪ੍ਰਸ਼ਾਦਾ ਆਮ ਨਹੀਂ ਰਹਿੰਦਾ, ਅੰਮ੍ਰਿਤ ਰੂਪੀ ਬਣ ਜਾਂਦਾ ਹੈ। ਪਰ ਜਦੋਂ ਗੱਲ ਹੋਵੇ ਸਵੇਰੇ ਸਵੇਰੇ ਬਣਾਉਣ ਦੀ, ਤਾਂ ਇੱਥੇ ਤਾਂ ਬਹੁਤ ਜ਼ਰੂਰੀ ਹੋ ਜਾਂਦਾ ਹੈ। ਸੋ ਮੁੱਕਦੀ ਗੱਲ ਇਹ ਹੈ ਕਿ ਜੇਕਰ ਸਵੇਰੇ ਸਵੇਰ ਤੁਹਾਨੂੰ ਆਪਣੇ ਘਰੇਲੂ, ਆਪਣੇ ਨਿੱਜੀ ਕੰਮ ਕਰਨੇ ਪੈਂਦੇ ਆ, ਕਰਨੇ ਜ਼ਰੂਰੀ ਆ, ਤਾਂ ਫਿਰ ਨਾਲ ਨਾਲ ਨਾਮ ਵੀ ਜਪਣਾ ਹੈ। ਕੰਮ ਕਰਦਿਆਂ ਹੋਇਆਂ ਨਾਲ ਨਾਲ ਮਨ ਵਿੱਚ ਵਾਹਿਗੁਰੂ ਜੀ ਦਾ ਜਾਪ ਕਰੀ ਜਾਓ, ਮੂਲ ਮੰਤਰ ਜੀ ਦਾ ਜਾਪ ਕਰੀ ਜਾਓ।